ਜਦ ਕਾਲਜ ਦਾ ਇੰਟਰਨਲ ਇਲੈਕਸ਼ਨ ਅਨਾਉਂਸ ਹੋ ਗਿਆ ਸਰ, ਤਾਂ ਉਸ ਤੋਂ ਬਾਅਦ ਕਿਵੇਂ ਕੋਈ ਉਸ ਦਿਨ ਕੈਂਪੇਨਿੰਗ ਕਰ ਸਕਦਾ? ਔਰ ਪਹਿਲੀ ਗੱਲ ਕਿ ਕੋਈ ਵੀ ਡੂਸੂ ਦਾ ਕੈਂਡੀਡੇਟ ਕਾਲਜ ਅੰਦਰ ਨਹੀਂ ਆਇਆ ਸੀ, ਕੋਈ ਵੀ ਕੈਂਪੇਨਿੰਗ ਨਹੀਂ ਹੋ ਰਹੀ ਸੀ ਤੇ ਕੋਈ ਕੈਂਡੀਡੇਟ ਤੇ ਆਇਆ ਨਹੀਂ। ਇਹ ਸਾਰੇ ਪੇਡ ਗੂਨਸ ਸੀ ਜਿਹੜੇ ਆਏ ਸੀ ਅੰਦਰ। ਪੰਜਾਹ ਸੱਠ ਬੰਦਿਆਂ ਦੀ ਟੀਮ ਇਹ ਗੰਦ ਪਾਣੇ ਹੀ ਆਈ ਸੀ। ਇਹ ਆਪਣੇ ਕੈਂਡੀਡੇਟ ਨੂੰ ਅਨਅਪੋਜ਼ਡ ਵਿਨਰ ਬਣਾਉਣਾ ਚਾਹੁੰਦੇ ਸੀ ਕਿ ਕੋਈ ਵੀ ਸਿੱਖ ਬੱਚਾ, ਤੁਸੀਂ ਪੂਰੀ ਪੈਨਲ ਲਿਸਟ ਚੈੱਕ ਕਰ ਲਿਓ, ਇੱਕ ਵੀ ਸਿੱਖ ਬੱਚੇ ਨੇ ਨੋਮੀਨੇਸ਼ਨ ਬਾਕਸ ਤੱਕ ਆ ਹੀ ਨਹੀਂ ਪਾਇਆ। ਬੈਲਟ ਬਾਕਸ ਅੰਦਰ ਰੱਖਿਆ ਗਿਆ ਸੀ।
ਕਿੰਨੀ ਸ਼ਰਮ ਦੀ ਗੱਲ ਹੈ।
ਇੱਕ ਵੀ ਬੰਦਾ, ਸਰਦਾਰ ਬੰਦਾ ਯੂਨੀਅਨ ਦੇ ਇਲੈਕਸ਼ਨ ਤੇ ਖੜਾ ਹੀ ਨਹੀਂ ਹੋ ਪਾਇਆ ਹੋ ਪਾਇਆ ਮੈਂ ਆਪ ਪਿਛਲੇ ਸਾਲ ਇਲੈਕਸ਼ਨ ਤੇ ਖੜਾ ਹੋਇਆ ਸੀ। ਮੈਂ ਜਨਰਲ ਸੈਕਟਰੀ ਹਾਂ ਕਾਲਜ ਦਾ। ਰੂਲ ਦੇ ਮੁਤਾਬਿਕ ਮੈਂ ਇਸ ਸਾਲ ਖੜਾ ਵੀ ਨਹੀਂ ਹੋ ਸਕਦਾ। Consecutive years I can not contest elections. ਤੇ ਮੇਰੇ ਜੂਨੀਅਰ ਜਿਹੜੇ ਡਰ ਗਏ ਸੀ ਜਾਣ ਤੋਂ ਅੰਦਰ, ਤੇ ਉਹਨਾਂ ਦਾ ਪਰਚਾ ਮੈਂ ਆਪਣੀ ਸ਼ਰਟ ਦੇ ਅੰਦਰ ਪਾਇਆ ਹੋਇਆ ਸੀ। I was standing still in front of the door. ਮੈਂ ਸਿੱਧਾ ਖੜਾ ਹੋਇਆ ਸੀ। ਮੈਂ ਵੇਟ ਕਰ ਰਿਹਾ ਸੀ ਕਿ ਸਰ ਜਿਸ ਤਰ੍ਹਾਂ ਕਹਿ ਰਹੇ ਨੇ ਉਹ ਅੰਦਰ ਨੇ। ਮੈਂ ਇਹਨਾਂ ਦਾ ਵੇਟ ਕਰ ਰਿਹਾ ਸੀ ਕਿ ਇਹ ਆਣ ਤੇ ਸਾਰਾ ਜਿਹੜਾ ਕੇਓਸ ਬਚਿਆ ਹੋਇਆ, ਸਾਰਾ ਕੇਓਸ ਖਤਮ ਹੋਏ, ਪੁਲਿਸ ਆਏ ਤੇ ਸਾਰਾ ਕੁਝ ਖਤਮ ਹੋਏ, ਤਾਂ ਮੈਂ ਅੰਦਰ ਜਾਵਾਂਗਾ। ਮੈਂ ਉੱਥੇ ਖੜਾ ਹੋਇਆ ਸੀ। ਫਿਰ ਤਿੰਨ ਚਾਰ ਬੰਦੇ ਨੂੰ ਪਤਾ ਲੱਗਿਆ ਕਿ ਮੇਰੇ ਕੋਲ ਵੀ ਇੱਕ ਫਾਰਮ ਹੈਗਾ, ਤਾਂ ਉਹਨਾਂ ਨੇ ਮੈਨੂੰ ਪਿੱਛੋਂ ਦੀ ਗ੍ਰੈਬ ਕੀਤਾ। ਉਹ ਸਾਰੇ ਬੰਦੇ ਆਊਟਸਾਈਡਰ ਸੀ। ਪੰਜਾਹ ਸੱਠ ਬੰਦੇ ਜਿਹੜੇ ਆਏ ਹੋਏ ਸੀ, ਉਹ ਕੈਂਪੇਨਿੰਗ ਲਈ ਨਹੀਂ ਆਏ ਸੀ। ਉਹ ਕੈਂਪੇਨਿੰਗ ਨਾਲ ਉਹਨਾਂ ਨੂੰ ਦੂਰ ਦੂਰ ਨਾਲ ਮਤਲਬ ਨਹੀਂ ਸਰ। ਉਹ ਤਾਂ ਫਿਰ ਮੈਂ ਦੇਖਿਆ ਇਹ ਸਾਰੇ ਮੁੰਡੇ ਆ ਕੇ ਫਸਟ ਪ੍ਰਿੰਸੀਪਲ ਆਫਿਸ ਦੇ ਬਾਹਰ ਖੜੇ ਹੋ ਗਏ। ਇਹ ਪੂਰਾ ਸਿਨੈਰੀਓ ਸੀ ਤੇ ਕੁੜੀਆਂ ਨੂੰ ਸਭ ਤੋਂ ਪਹਿਲਾਂ ਕੁੜੀਆਂ ਉੱਤੇ ਹੱਥ ਲਾਇਆ ਗਿਆ। ਇਹ ਤੁਹਾਡੇ ਇਹ ਗੇਟ ਦੇ ਬਾਹਰ, ਇਹ ਦੂਜੇ ਗੇਟ ਦੀ ਗੱਲ ਨਹੀਂ ਕਰ ਰਿਹਾ, ਇਹ ਵਿੱਚ ਏਰੀਆ ਤੇ ਚਪੇੜਾਂ ਮਾਰੀਆਂ ਗਈਆਂ।
ਬੇਟੇ, ਕੋਈ ਆਪਣੇ ਕਾਲਜ ਦਾ ਸਟੂਡੈਂਟ ਸੀ? ਨਹੀਂ, can you identify ਬੇਟੇ?
ballot box ਇੱਥੇ ਹੀ ਪਿਆ ਹੋਇਆ ਸੀ।
ਕੱਲ ਦਾ ਇੰਸੀਡੈਂਟ, ਫਿਰ ਇਹਨਾਂ ਨੇ ਜੋ ਵੀ ਐਫ ਆਈ ਆਰ ਜਿਹੜੀ ਜਿਹਦੇ ਕਹਿਣ ਤੇ ਵੀ ਹੋਈ, ਜੋ ਵੀ ਹੋਇਆ, ਉਹ ਐਫ ਆਈ ਆਰ ਦਰਜ ਹੋ ਗਈ ਔਰ ਉਹਦੇ ਵਿੱਚ ਅਸੀਂ ਸਾਰਾ ਇਨ ਟੱਚ ਰਹੇ। ਮੈਂ ਇਹ- ਇਹ ਸਾਡੇ ਕੋਲ, ਮੇਰੇ ਕੋਲ ਕੱਲ ਸ਼ਾਮੀ, ਅ, ਸੋ- ਇਤਵਾਰ ਸ਼ਾਮੀ ਛੇ, ਸਾਢੇ ਸਾਢੇ ਛੇ, ਪੌਣੇ ਸੱਤ ਵਜੇ ਨਾਲ ਮੈਂ ਅ, ਅ, ਛੁੱਟੀ ਸੀਗੀ, ਲੇਕਿਨ ਮੇਰੇ ਕੋਲ ਮੇਲਸ ਆਈਆਂ ਕੁਝ ਸਟੂਡੈਂਟਸ ਦੀਆਂ ਔਰ ਮੈਂ ਉਸੇ ਵੇਲੇ ਜਿਹੜੀਆਂ ਕੰਪਲੇਂਟਾਂ ਜਿਹੜੀਆਂ ਪਾਉਣੀਆਂ ਸ਼ੁਰੂ ਕੀਤੀਆਂ ਏ ਸੀ ਪੀ ਨੂੰ, ਡੀ ਸੀ ਪੀ ਨੂੰ, ਆਪਣਾ ਐਸ ਐਚ ਓ ਨੂੰ, ਠੀਕ ਹੈ। ਔਰ ਤੁਹਾਨੂੰ ਇਹ ਵੀ ਦੱਸ ਦਿਆਂ, ਐਸ ਐਚ ਓ ਨਾਲ ਅਸੀਂ ਇਨ ਟੱਚ ਹੈਗੇ, ਡੀ ਸੀ ਪੀ ਨਾਲ ਇਨ ਟੱਚ ਹੈਗੇ। ਉਹ ਮੁੰਡਾ ਅੱਜ ਸਵੇਰੇ ਪਕੜਿਆ ਗਿਆ ਆਹ ਜਿਹੜਾ ਜਿਹਨੇ ਪੱਗ ਲਾਈ। ਤੁਹਾਨੂੰ ਇਨਫੋਰਮੇਸ਼ਨ ਦੇ ਰਿਹਾ, ਅੱਜ ਉਹ ਸਵੇਰੇ ਪਕੜਿਆ ਗਿਆ। ਐਸ ਐਚ ਓ ਸਾਹਿਬ ਆਏ ਨੇ, ਤੁਸੀਂ ਗੱਲ ਕਰ ਸਕਦੇ ਹੋ। ਜਿਹੜੇ ਉਹਦੇ ਨਾਲ ਜਿਹੜੇ ਹੋਰ ਬੰਦੇ ਸਨ ਦੋ, ਅਸੀਂ ਵੀਡੀਓ ਦੇਖੀਆਂ ਸਾਰਿਆਂ ਨੇ, ਉਹ ਦੋ ਬੰਦੇ ਜਿਹੜੇ ਨੇ ਉਹ ਵੀ ਉਹ ਉਹ ਕਹਿੰਦੇ ਅਸੀਂ ਬਕਵਾ ਲਾਂਗੇ ਉਹਨੂੰ ਮੁੰਡੇ ਕੋਲੋਂ ਵੀ ਕਿਹੜੇ ਦੋ ਬੰਦੇ ਸੀਗੇ। ਉਹ ਮੁੰਡਾ ਪਕੜਿਆ ਗਿਆ। ਕੱਲ ਅਸੀਂ ਬਹੁਤ ਰੇਡ ਮਾਰੀਆਂ ਉਹਨਾਂ ਨੇ, ਪੁਲਿਸ ਵਾਲਿਆਂ ਨੇ। ਉਹ ਉੱਥੋਂ ਨਹੀਂ ਮਿਲਿਆ, ਗਾਜ਼ੀਆਬਾਦ ਉਹ ਰਹਿੰਦਾ, ਗਾਜ਼ੀਆਬਾਦ ਤੋਂ ਨਹੀਂ ਮਿਲਿਆ ਉਹ। ਉਹਨੇ ਫੋਨ ਵੀ ਬੰਦ ਕਰਤਾ, ਉਹਦੇ ਫਾਦਰ ਨੇ ਫੋਨ ਬੰਦ ਕਰਤੇ, ਲੇਕਿਨ ਉਹ ਪੁਲਿਸ ਵਾਲੇ ਪਿੱਛੇ ਪਏ ਰਹੇ ਨੇ। ਮੈਂ ਉਹਨਾਂ ਨਾਲ ਇਨ ਟੱਚ ਰਿਹਾ, ਉਹਨਾਂ ਨੇ ਕਿਹਾ ਅਸੀਂ ਫੜ ਲਾਂਗੇ, ਕੋਈ ਗੱਲ ਨਹੀਂ। ਅੱਜ ਸਵੇਰੇ ਉਹਨਾਂ ਨੇ ਉਹਨੂੰ ਫੜ ਲਿਆ।
ਸਿਚੁਏਸ਼ਨ ਇਹ ਹੈ ਕਿ ਮੈਂ ਵੀ ਇਸ ਕਾਲਜ ਪੜ੍ਹਿਆ ਵਾਂ ਔਰ ਮੈਂ ਇੱਥੋਂ ਦੀ ਇਲੈਕਸ਼ਨ ਵੀ ਜੀ। ਸਾਡੇ ਵੇਲੇ ਇੱਕ ਜਸਵੰਤ ਸਿੰਘ ਹੁੰਦਾ ਸੀ ਗਾਰਡ, ਡੱਬੀ ਜਿਹੀ ਡਾਂਗ ਲੈ ਕੇ, ਨਾ ਤੇ ਬਾਹਰਲਾ ਬੰਦਾ ਤੇ ਨਾ ਕੋਈ ਅੰਦਰਲਾ ਬੰਦਾ। ਮੈਨੂੰ ਇੱਕ ਇੰਸਟੈਂਸ ਯਾਦ ਹੈ, ਛਿਆਹਠ ਸਤਾਹਠ ਦੇ ਆਸ-ਪਾਸ ਇੱਕ ਵਾਰੀ ਖਾਲਸਾ ਕਾਲਜ ਜਦੋਂ ਇਹ ਨਹੀਂ ਬਣਿਆ ਸੀਗਾ, ਇਹਦੀ ਅਠੱਤਰ ਚ ਨੀਂਹ ਰੱਖੀ ਗਈ, ਅਠਾਹਠ ਚ ਨੀਂਹ ਰੱਖੀ ਗਈ, ਉਦੋਂ ਉੱਥੇ ਬਾਹਰ ਮੁੰਡਿਆਂ ਨੂੰ ਕੁੱਟਿਆ ਸੀਗਾ। ਔਰ ਮੈਨੂੰ ਯਾਦ ਹੈ ਆਪਣੇ ਪਿਤਾ ਦਾ ਵਕਤ, ਜਥੇਦਾਰ ਸੰਤੋਖ ਸਿੰਘ ਦਾ, ਉਹ ਬੱਸਾਂ ਜਾ ਕੇ ਮੁੰਡੇ ਲੈ ਕੇ ਸ਼ਾਦੀਪੁਰ ਡਿਪੂ ਕੋਲ ਗਏ, ਉੱਥੇ ਜਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸੇਵਾ ਕੀਤੀ ਉਹਨਾਂ ਦੀ। ਸਿਚੁਏਸ਼ਨ ਇਹ ਹੈ, ਮੈਂ ਤੁਹਾਡੀ ਗੱਲ ਮੰਨ ਲਈ ਕਿ ਕੋਰਟ ਨੇ ਆਰਡਰ ਕੀਤਾ ਕਿ ਇੱਥੇ ਇਲੈਕਸ਼ਨ ਹੋਣੀ ਚਾਹੀਦੀ ਹੈ, ਇੱਥੇ ਅੰਦਰ ਬੰਦਿਆਂ ਨੂੰ ਕਨਵੈਂਸਿੰਗ ਕਰਨ ਆਣੀ ਚਾਹੀਦੀ, ਪਰ ਉਹ ਕਨਵੈਂਸਿੰਗ ਦਾ ਇੱਕ ਲਹਿਜ਼ਾ ਹੈ, ਇੱਕ ਤਮੀਜ਼ ਹੈ। ਉਹ ਤਮੀਜ਼ ਤੋਂ ਬਾਹਰ ਹੋ ਜਾਣ, ਸਾਡੇ ਕਾਲਜ 'ਚ ਸਾਡੇ ਬੱਚੇ ਦੀ ਪੱਗ ਲੱਥ ਜਾਏ, ਸਾਡੇ ਤੋਂ ਗਿੱਟੇ ਕਿਉਂ ਨਾ ਟੁੱਟੇ ਉਹਨਾਂ ਦੇ? ਅਸੀਂ ਕਾਹਦੇ ਲਈ ਪੁਲਿਸ ਦੀ ਵੇਟ ਕਰ ਰਹੇ ਹਾਂ? ਇਹ ਤੁਸੀਂ ਪਹਿਲੇ ਪ੍ਰਿੰਸੀਪਲ ਉੱਥੇ ਸੀ, ਉੱਥੇ ਵੀ ਹੋਇਆ ਦੇਵਨਗਰ, ਉੱਥੇ ਮੈਡਮ ਨੂੰ ਕੁੱਟਿਆ ਗਿਆ, ਅੱਜ ਇੱਥੇ ਹੋ ਰਿਹਾ। ਮੈਂ ਸਮਝਦਾ ਵਾਂ ਕਿ ਜੇ ਉਹਨਾਂ ਸ਼ਰਾਰਤੀ ਬੱਚਿਆਂ, ਅੱਜ ਉਹਨੇ ਯੋਗੀ ਨੇ ਸ਼ੁਰੂ ਕੀਤਾ ਨਾ ਲੰਗੜਾ ਆਪਰੇਸ਼ਨ, ਇੱਥੇ ਦੋ ਦੇ ਗਿੱਟੇ ਟੁੱਟੇ ਹੁੰਦੇ, ਕਿਸੇ ਦੀ ਜੁਰਤ ਹੋਏਗੀ ਖਾਲਸਾ ਕਾਲਜ ਚ ਵੜਨ ਦੀ? ਅਸੀਂ ਤਾਂ ਆਪ ਦੇਖਿਆ, ਮੇਰੇ ਵੇਲੇ ਸੇਂਟ ਸਟੀਫਨ ਦੇ ਵਿੱਚ ਝਗੜਾ ਹੋਇਆ ਸੀਗਾ, ਅਸੀਂ ਜ- ਪੂਰੀ ਯੂਨੀਵਰਸਿਟੀ ਕੰਬਦੀ ਸੀ ਖਾਲਸਾ ਕਾਲਜ ਦੇ ਨਾਂ ਤੋਂ। ਅੱਜ ਸਾਡੇ ਕਾਲਜ ਚ ਆ ਕੇ ਯਾਰ ਕੁੜੀ ਨੂੰ ਹੱਥ ਲਾ ਜਾਣ, ਮੁੰਡੇ ਦੀ ਦਸਤਾਰ ਲਾਹ ਦੇਣ, ਮੈਂ ਇਹ ਸਮਝਦਾ ਵਾਂ ਇਹ ਤੁਸੀਂ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰਦੇ ਪਏ ਹੋ। ਤੁਸੀਂ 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 ਬੇਟੇ ਨਹੀਂ, ਇਹ ਨਹੀਂ, ਅਸੀਂ ਇਹਨਾਂ ਨੂੰ ਅਸੀਂ ਸ਼ੇਮ ਨਹੀਂ ਕਰਨ ਆਏ ਆ, ਅਸੀਂ ਇਹ ਕਰਨ ਆਏ ਆ ਕਿ ਜੋ ਹੋਇਆ ਉਹਨੂੰ ਅੱਗੇ ਤੋਂ ਕਿਵੇਂ ਰੋਕਣਾ ਹੈ ਔਰ ਕਿਹਦੀ ਜ਼ਿੰਮੇਵਾਰੀ ਹੈ ਜਿਹਦੇ ਕਰਕੇ ਹੋਇਆ।
ਐਸੀ ਕੋਈ ਨਹੀਂ, ਐਸੀ ਕੋਈ ਗੱਲ ਨਹੀਂ, ਐਸੀ ਕੋਈ ਗੱਲ
ਸਾਡੀਆਂ ਦੋ ਗੱਲਾਂ ਉਹਨਾਂ ਲੈਣਾ।
ਨਹੀਂ, ਦੋ ਗੱਲਾਂ। ਹਾਂ
ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਹੈ ਕਿ ਜਿਹੜੇ ਬੱਚਿਆਂ ਨੂੰ ਨੋਮੀਨੇਸ਼ਨ ਨਹੀਂ ਭਰਨ ਦਿੱਤੇ ਗਏ, ਉਹਨਾਂ ਨੂੰ ਉਹਨਾਂ ਦੇ ਉਹ ਕਿੱਦਾਂ ਉਹ ਪਾਰਟ ਲੈਣਗੇ?
ਹਾਂ ਹਾਂ
ਜਾਂ ਤੇ ਇਲੈਕਸ਼ਨ ਪ੍ਰੋਸੈਸ ਦੁਬਾਰਾ ਹੋਵੇ ਸਾਰਾ। ਉਹ ਬੱਚੇ ਜਿਨ੍ਹਾਂ ਨੂੰ ਮਾਰ ਕੁੱਟ ਕੇ ਉਹਨਾਂ ਦੇ ਨੋਮੀਨੇਸ਼ਨ ਫਾੜ ਦਿੱਤੇ ਗਏ ਤੇ ਸਿੱਧਾ ਕਤਲ ਹੋਇਆ ਡੈਮੋਕ੍ਰੇਸੀ ਦਾ।
ਉਹ ਦਰਅਸਲ ਕੀ ਗੱਲ ਹੈਗੀ, ਅਸਲ ਗੱਲ ਇਹ ਹੈਗੀ ਕਿ ਚਲੋ ਮੈਂ ਜਾਤੀ ਤੌਰ ਤੇ ਇਹ ਚਾਹੁੰਦਾ ਵਾਂ ਵੀ ਹਰ ਪਾਰਟੀ ਸਾਡੇ ਸਿੱਖ ਨੁਮਾਇੰਦੇ ਹੋਣ, ਇਹ ਮੈਂ ਚਾਹੁੰਦਾ, ਪਰ ਉਹ ਪੂਰੀ ਤਰ੍ਹਾਂ ਉਹਨਾਂ ਕੋਲ ਵਿਕੇ ਨਾ ਹੋਣ, ਬਾਹਰੋਂ ਉਹਨਾਂ ਨਾਲ ਹੋਣ, ਅੰਦਰੋਂ ਪੂਰੇ ਸਿੱਖ ਹੋਣ। ਸਿੱਖੀ ਦੀ ਗੱਲ ਕਰਾਂ ਹੈਗੀ ਕਿ ਉਹ ਵੀ ਕਰੋ। ਇੱਕ ਇਸ ਤੇ ਪਸ਼ਚਾਤਾਪ ਦਿਵਸ ਮਨਾਓ, ਅਖੰਡ ਪਾਠ ਰਖਾ ਕੇ ਪਸ਼ਚਾਤਾਪ ਦਿਵਸ ਮਨਾਓ ਔਰ ਸਮੁੱਚੇ ਸਿੱਖ ਪੰਥ ਵੱਲੋਂ ਉਹਦੇ ਵਿੱਚ ਤੁਸੀਂ ਬੋਲੋਗੇ ਤੇ ਚੇਅਰਮੈਨ ਬੋਲੇਗਾ। ਔਰ ਇਹ ਬਤੌਰ ਚੇਅਰਮੈਨ ਜਿਹੜੀ ਗੱਲ ਕਹਿਣੀ ਹੈ, ਇਹਨਾਂ ਨੂੰ ਸਮਝਾਉਣ ਦੀ ਲੋੜ ਨਹੀਂ, ਕਿਉਂਕਿ ਲੋਕਾਂ ਨੂੰ ਮੱਤਾ ਦੇਣਾ ਹੈ। ਤੁਸੀਂ ਇਹਦਾ ਸਮੁੱਚੀ ਕੌਮ ਕੋਲੋਂ, ਸਿੱਖ ਸਿੱਖਾਂ ਕੋਲੋਂ ਮਾਫੀ ਮੰਗੋ।
ਇਨਸੀਡੈਂਟ ਹੋਣਾ ਨਾ ਹੋਣਾ, ਇਹ ਇੱਕ ਨੈਚੁਰਲ ਪ੍ਰੋਸੈਸ ਵੀ ਬੱਚੇ ਆਉਂਦੇ, ਝਗੜਾ ਕਰਦੇ ਆ, ਇਹ ਸਾਰੇ ਮੁੰਡਿਆਂ ਨੂੰ ਵੀ ਪਤਾ ਹੈ ਕਿ ਇਲੈਕਸ਼ਨ ਆਉਂਦੀ ਹੈ ਕੀ ਹੁੰਦਾ ਹੈ। ਉਹਦੇ 'ਚ ਅਸੀਂ ਆਪਾਂ ਨੂੰ ਜਾਣਾ ਨਹੀਂ ਚਾਹੀਦਾ। ਦਿੱਲੀ ਦੇ ਸਿੱਖਾਂ ਦਾ ਇਹਦੀ ਕਾਲਜ ਦੀ ਜਿਹੜੀ ਬਦਨਾਮੀ ਸ਼ੁਰੂ ਹੋ ਚੁੱਕੀ ਹੈ, ਹਰ ਅਖਬਾਰ ਕਹਿੰਦਾ ਖਾਲਸਾ ਕਾਲਜ ਉੱਤੇ ਹੋਇਆ। ਕੁੜੀਆਂ ਦੇਖੋ, ਕੁੜੀਆਂ ਨੂੰ ਤੁਸੀਂ ਸਾਰੇ ਇੱਥੇ ਰਹੇ ਹੋ, ਇੱਥੇ ਕੋ ਐਜੂਕੇਸ਼ਨ, ਗਰਲਜ਼ ਹੋਸਟਲ ਹੈ। ਅੱਜ ਤੱਕ ਪਿਛਲੇ ਪੱਚੀ ਤੀਹ ਚਾਲੀ ਸਾਲ 'ਚ ਕੋਈ ਵਾਕਿਆ ਨਹੀਂ। ਇਹ ਕਾਲਜ ਇੰਸੀਡੈਂਟ ਫ੍ਰੀ ਹੈ ਤੇ ਪਹਿਲੀ ਵਾਰੀ ਇਸ ਕਾਲਜ ਦੀ ਇੰਨੀ ਬਦਨਾਮੀ ਹੋ ਜਾਏ, ਇਹ ਨਾ ਮੈਨੂੰ ਫਾਇਦਾ ਨਾ ਤੁਹਾਨੂੰ ਫਾਇਦਾ, ਇਹ ਨੁਕਸਾਨ ਸਭ ਦਾ। ਔਰ ਅਸੀਂ ਸਾਰੇ, ਕੋਈ ਵੀ ਮੇਰੇ ਤੁਹਾਡੇ ਚੋਂ ਨਹੀਂ ਚਾਹੁੰਦਾ ਕਿ ਕਾਲਜ ਦੀ ਸਾਖ ਨਾ ਡਿੱਗੇ। ਇਹ ਲੜਾਈ 'ਚ ਇਹ ਧਿਆਨ ਰੱਖਿਆ ਜਾਏ ਕਿ ਗੁਰੂ ਤੇਗ ਬਹਾਦਰ college as institution, after ਸਾਡਾ ਕਾਲਜ ਇਸ ਵੇਲੇ ਇੰਡੀਆ ਵਿੱਚ ਬੜਾ ਰੈਕਗਨਾਈਜ਼ ਹੈ। ਸੋ ਇਹ ਗੱਲ ਨੂੰ ਛੱਡੋ। ਮੈਂ ਤੁਹਾਡੀ ਜੋ ਕਿਹਾ ਮੈਂ ਸਤਿਕਾਰ ਕਰਦਾ। ਮਨਜੀਤ ਆਇਆ, ਮੇਰਾ ਭਰਾ ਹੈ ਛੋਟਾ। ਸੋ ਸਾਰੇ ਸਰਨਾ ਸਾਹਿਬ ਬੈਠੇ ਹੈ, ਤੁਸੀਂ ਸਾਰੇ ਮੈਂਬਰ ਗੁਰਦੁਆਰੇ ਦੇ ਬੈਠੇ ਹੋ ਕਿ ਜੋ ਹੋਇਆ ਮਾੜਾ, ਸਾਰੇ ਅਸੀਂ ਨਿੰਦਿਆ ਕਰੀਏ। ਅੱਜ ਤੋਂ ਬਾਅਦ ਇਹਦੀ ਪਬਲਿਸਿਟੀ ਬੰਦ ਕਰੋ। ਇਹ ਹੁਣ ਪਬਲਿਸਿਟੀ ਪਗੜੀ ਦੀ ਨਹੀਂ ਹੋ ਰਹੀ, ਖਾਲਸਾ ਕਾਲਜ ਦੀ ਬਦਨਾਮੀ ਹੋ ਰਹੀ। ਇਹ ਕਾਲਜ ਨਾ ਮੇਰਾ, ਇਹ ਤੁਹਾਡਾ ਸਾਂਝਾ। ਇਹਦੀ ਹੁਣ ਸਾਖ ਨਾ ਡਿੱਗਣ ਦਿਓ, ਖਾਲਸਾ ਕਾਲਜ ਬਚਾਓ।
ਜੀ।
सर, अ, क्या बातचीत रही है अगर?
ਦੇਖੋ, ਸਰਨਾ ਸਾਹਿਬ ਨੇ ਸਾਰੀ ਡਿਟੇਲ ਦੱਸੀ ਹੈ, ਜਿਹੜੀ ਜਿਹੜੀ ਗੱਲਾਂ ਸਾਡੀਆਂ ਹੋਈਆਂ ਨੇ। ਸਾਡੀ ਇੱਕੋ ਇਸ਼ੂ ਹੈਗਾ ਕਿ ਬਈ ਇੱਥੇ ਐਂਟਰੀ ਜਿਹੜੀ ਹੈ ਅਨਵਾਂਟਡ ਐਲੀਮੈਂਟ ਦੀ ਬੰਦ ਹੋਣੀ ਚਾਹੀਦੀ ਹੈ। ਕਮਰੇ 'ਚ ਵੜ ਕੇ ਜਿਹੜੀਆਂ ਕੁੜੀਆਂ ਨੋਮੀਨੇਸ਼ਨ ਭਰ ਰਹੀਆਂ ਸੀ, ਉਹਨਾਂ ਦੇ ਨੋਮੀਨੇਸ਼ਨ ਫਾੜੇ ਗਏ। ਉਸ ਬੱਚੇ ਦੀ ਦਸਤਾਰ ਉਤਾਰੀ ਗਈ, ਉਹਦਾ ਨੋਮੀਨੇਸ਼ਨ ਜਿਹੜਾ ਉਹ ਲੈ ਕੇ ਕਿਸੇ ਦਾ ਆਇਆ ਸੀ, ਉਹ ਫਾੜਿਆ ਗਿਆ। ਮੈਂ ਇਹ ਸਮਝਦਾ ਕਿ ਪ੍ਰਿੰਸੀਪਲ ਸਾਹਿਬ, ਜਿਹੜਾ ਵੀ ਰਿਟਰਨਿੰਗ ਆਫੀਸਰ ਹੈ, ਉਸ ਨੂੰ ਆਪਣੀ ਰਿਪੋਰਟ ਦੇਣੀ ਚਾਹੀਦੀ ਹੈ, ਕਿਉਂਕਿ ਹੁਣ ਮਸਲਾ ਕੋਰਟ 'ਚ ਹੈ। ਪ੍ਰਿੰਸੀਪਲ ਸਾਹਿਬ ਨੇ ਆਖਿਆ ਕੋਰਟ ਚਲੇ ਗਏ ਨੇ, ਉਹ ਰਿਪੋਰਟ ਦੇਵੇ ਕਿ ਇੱਥੇ ਬੱਚਿਆਂ ਨੂੰ ਨੋਮੀਨੇਸ਼ਨ ਹੀ ਨਹੀਂ ਫਾਈਲ ਕੀਤੇ ਜਾਣ ਦਿੱਤੇ ਗਏ। ਇਹ ਮਿਨੋਰਟੀਜ਼ ਦਾ ਕਾਲਜ ਹੈ, ਮਿਨੋਰਟੀਜ਼ ਦੀ ਇੱਥੇ ਮੈਜੋਰਟੀ ਹੈ, ਔਰ ਅੱਜ ਜੇ ਲਿਸਟ ਚੈੱਕ ਕੀਤੀ ਜਾਵੇ ਜਿਨ੍ਹਾਂ ਦੇ ਨੋਮੀਨੇਸ਼ਨ ਅਪਰੂਵ ਹੋਏ ਨੇ, ਉਹਨਾਂ 'ਚ ਮਿਨੋਰਟੀ ਦਾ ਕੋਈ ਬੱਚਾ ਹੀ ਨਜ਼ਰ ਨਹੀਂ ਆਉਂਦਾ। ਮੈਂ ਇਹ ਸਮਝਦਾ ਵਾਂ ਕਿ ਇਹ ਜ਼ਰੂਰੀ ਹੈ ਕਿ ਇਹ ਇਲੈਕਸ਼ਨ ਕੈਂਸਲ ਹੋਣੀ ਚਾਹੀਦੀ ਹੈ, ਭਾਵੇਂ ਕੋਰਟ ਦੇ ਰਾਹ ਹੋਵੇ, ਭਾਵੇਂ ਕਿਸੇ ਰਾਹ ਹੋਵੇ।
ਹਾਂ ਹਾਂ।